ਪ੍ਰੀਤ, ਲੀੜੇ ਸੁੱਕਣੇ ਪਾਉਣ ਡਈ, ਮੈਂ ਸਾਰਾ ਘਰ ਫੋਲ ਆਈ ਆ।
ਲੀੜੇ ਇੱਕ ਦਿਨ ਨਾ ਧੋਈਏ ਨਾ ਤੇ ਐ ਭਰ ਜਾਂਦੇ ਆ ਵੀ ਜਿੱਦਾਂ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਹੋਣਾ। ਫੋਨ ਦੀਪ ਹੁਣਾਂ ਦਾ?
ਬਹਿ ਜਾ। ਹਾਂ, ਆਇਆ ਵਾ।
ਕੀ ਦੱਸਦੀ, ਲੱਗਾ ਜੀ ਕੁੜੀਆਂ ਦਾ?
ਜੀ ਤੈਨੂੰ ਪਤਾ ਵੀ ਕਿੱਥੇ ਲੱਗਣਾ ਜੇ ਏਡੀ ਛੇਤੀ। ਉਹ ਤੇ ਹੁਣ ਮੈਨੂੰ ਐਵੇਂ ਟਾਮ ਟਣੋਲੇ ਪਾਉਣ ਡਈ ਆ ਵੀ ਜੀ ਲੱਗ ਗਿਆ ਵਾ।
ਹੈ ਤੇ ਇਦਾਂ ਹੀ ਆ, ਤੁਹਾਨੂੰ ਤੇ ਜਿਹੜਾ ਵਾ ਗੋਚਾ ਹੋਣਾ ਹੋਣਾ ਹੀ, ਮੈਨੂੰ ਆਪ ਬੜਾ ਜਰਾ ਕੋਈ ਕੰਮ ਜਮਾ ਹੋ ਜਾਂਦਾ ਸੀ ਨਾ। ਸਵੇਰੇ ਆ ਕਿੰਨੇ ਕੱਪੜੇ ਧੋਤੇ ਤੇ ਮੈਂ ਦੀਪ ਹੁੰਦੀ ਤੇ ਮੈਂ ਝੱਟ ਆਵਾਜ਼ ਮਾਰ ਕੇ ਕਹਿਣਾ ਸੀ, ਦੀਪ ਕੱਪੜੇ ਧੋ ਜਾ।
ਮੈਂ ਤੇ ਉਹ ਹੀ ਉਹ ਪੀਸਣ ਚੱਕੀ 'ਚ ਪੀਸਣ ਵਾਲੀ ਮੇਰੀ ਗੱਲ ਹੀ ਉਹ। ਇਹਨਾਂ ਦੇ ਦੋਵਾਂ ਜਣਿਆਂ ਦੀ ਲੜਾਈ ਝਗੜੇ ਤੇ ਮੈਨੂੰ ਵਿੱਚ ਐਵੇਂ ਗਰੀਬਣੀ ਨੂੰ ਮਾਰਦੇ ਰਹਿੰਦੇ। ਹੁਣ ਮੇਰਾ ਘਰ ਖੇੜੂ ਖੇੜੂ ਹੋ ਗਿਆ। ਨਿਆਣਿਆਂ ਨਾਲ ਕਿੰਨੀ ਰੌਣਕ ਹੁੰਦੀ ਆ, ਭਾਵੇਂ ਜਿੰਨਾ ਮਰਜ਼ੀ ਰੌਲਾ ਪਾਓ।
ਮੈਂ ਨੀ ਮੈਂ ਨੀ ਵੀ ਸਾਡੇ ਘਰ ਭਾਂ ਭੂੰ ਹੋਈ ਆ ਲਾਗੇ, ਸਾਰੀ ਦਿਹਾੜੀ ਭਾਵੇਂ ਜਿੱਦਾਂ ਮਰਜ਼ੀ ਚੀਕਦੇ ਰੌਲਾ ਪਾਉਂਦੀਆਂ ਰਹਿੰਦੀਆਂ ਸੀ। ਸਿੰਮੂ ਨੇ ਸਕੂਲ ਆਉਣਾ, ਨਿੱਕੀ ਨੇ ਦੌੜੀ ਜਾਣਾ ਗਾੜੀਆਂ, ਤੇ ਚੁੱਪ ਚਾਪ ਹੋਈ ਆ।
ਪ੍ਰੀਤ, ਘਰ ਵੱਢਣ ਖਾਣ ਪੈਂਦਾ।
ਚੱਲ ਏਦਾਂ ਨਾ ਕਰੋ, ਘਰ ਤੇ ਫਿਰ ਏਦਾਂ ਵਾ, ਘਰ 'ਚ ਤਿੰਨ ਜੀ ਗਏ, ਘਰ ਤੇ ਵੱਢਣ ਨੂੰ ਖਾਣਾ ਹੀ ਆ, ਜੀਆਂ ਦੇ ਨਾਲ ਹੀ ਰੌਣਕਾਂ। ਚੁੱਪ ਕਰ। ਮੈਂ ਤੇ ਅੱਗੇ ਘਰ ਇਹਨਾਂ ਨਾਲ ਗੱਲ ਕਰਨ ਡਈ ਹਾਂ ਵੀ ਬੜੇ ਚਿਰ ਦੇ ਗੱਲ ਨਾਲ ਆਏ ਸੀ, ਬੜਾ ਸੋਹਣਾ ਟਾਈਮ ਲੰਘਣ ਡਿਆ ਸੀ। ਚੱਲ ਕਿਹੜਾ ਇੰਨਾ ਰਨ ਮੈਨ ਸੀ, ਦੋ ਜਾਣੀਆਂ ਹੀ ਰਲ ਮਿਲ ਕੇ ਕੱਟੀ ਜਾਂਦੀਆਂ ਤੇ ਬੜਾ ਸੋਹਣਾ ਟਾਈਮ ਨਿਕਲ ਜਾਣਾ ਸੀ। ਤੇ ਜਦੋਂ ਆਂਦੇ ਹੁੰਦੇ ਆ ਵੀ ਨਿੱਕੀ ਜਿਹੀ ਗੱਲ ਤੋਂ ਵਿਗਾੜ ਪੈ ਜੇ ਨਾ, ਉਹ ਤੇ ਬਥੇਰੀ ਝੁਕਦੀ ਰਹੀ, ਬਥੇਰਾ ਉਹਨੇ ਝੁਕ ਝੁਕ ਕੇ ਵੇਖਿਆ, ਟਾਈਮ ਕੱਢਿਆ, ਪਰ ਥੋੜਾ ਜਿਹਾ ਇਹਨੂੰ ਵੀ ਸਮਝਣਾ ਚਾਹੀਦਾ ਸੀ ਨਾ। ਹੁਣ ਕੱਲਾ ਬੰਦਾ ਕੀ ਹੁੰਦਾ, ਕੰਮ ਕਰਕੇ ਬਹਿ ਰਿਹਾ ਕਰੇਗੀ ਕੱਲੀ।
ਹਾਏ ਹਾਏ, ਕਿਤੇ ਨਾ ਜੀ ਨਹੀਂ ਕਰਦਾ ਘਰ ਵੜਨ ਨੂੰ, ਬੈਠੀ ਰਹਿੰਦੀ ਹੱਥਾਂ ਤੇ ਹੱਥ ਰੱਖ ਕੇ, ਕੀ ਕਰਾਂ ਸੋਚਦੀ ਰਹਿੰਦੀ ਆ।
ਜੋਬਨ ਹੀ ਅਸੀਂ ਤੇ ਅੱਗੇ ਕੱਲ ਇਹ ਮੇਰੇ ਨਾਲ ਗੱਲ ਕਰਨ ਡੇ ਸੀ ਵੀ ਜੋਬਨ ਹੀ ਤੇ ਘਰ ਦਾ ਕੰਮ ਲਈ ਫਿਰਦਾ ਸੀ, ਨਾਲ ਦੀ ਨਾਲ ਕਿਤੇ ਇੱਧਰ ਉੱਧਰ ਵੀ ਚਲ ਜਾਂਦਾ, ਪੈਸਾ ਚਾਰ ਆਉਂਦੇ ਸੀ।
ਆਉਂਦੇ ਹੀ।
ਉਹਨੂੰ ਵੀ ਤੁਸੀਂ ਬੰਨ ਬਣਾ ਕੇ ਘਰੋਂ ਕੱਢਤਾ। ਹੁਣ ਕਣਕ ਇਹ ਕਹਿਣ ਡੇ ਲਾਗੇ ਲਾਗੇ ਸਾਰਿਆਂ ਕਣਕ ਬੀਜ ਲਈ, ਆਂਦੇ ਜੋਬਨ ਸਭ ਤੋਂ ਪਹਿਲਾਂ ਬੀਜ ਲੈਂਦਾ ਸੀ ਤੇ ਉਹਨਾਂ ਦੀ ਪੈਲੀ ਉੱਦਾਂ ਹੀ ਪਈ ਆ। ਖਊ ਖਰਾਬ ਹੋਈਆਂ ਕਿ ਘਰ ਦੀ ਜ਼ਮੀਨ ਖਰਾਬ ਹੁੰਦੀ, ਬਾਹਰੋਂ ਕਿੰਨੇ ਕੁ ਕਮਾ ਲੈਣੇ ਆ? ਤੈਨੂੰ ਪਤਾ ਗੱਡੀਆਂ ਗੁੱਡੀਆਂ ਤੇ ਕਾਹਦੀਆਂ ਕਮਾਈਆਂ ਕਿੰਨੀਆਂ ਕੁ।
ਲੜਾਈਆਂ ਇਹਦੇ ਬੋਲ ਬੁਲਾਰੇ ਨੇ, ਉਹ ਕਹਿੰਦਾ ਵੀ ਲੈ ਫੜ ਜਿਹੜੀ ਨਿੱਤ ਦੀ ਲੜਾਈ ਕਲਾ, ਉਹ ਮੈਨੂੰ ਪੀਣ ਜੋਗੇ ਇੱਥੇ ਛੱਡ ਗਿਆ। ਆਪ ਹੁਣ ਉਹ ਭਾਵੇਂ ਸਾਰਾ ਪਤਾ ਵਾ, ਦਿਨ ਦਾ ਦਿਨ ਨੂੰ ਰਾਤ ਰਾਤ ਦਾ ਪਤਾ ਲੈਂਦਾ ਵਾ ਵੀ ਚਲੋ ਠੀਕ ਠਾਕ ਵਾ। ਹੁਣ ਅਜੇ ਨਹੀਂ ਮੈਂ ਦੱਸਿਆ ਵੀ ਲੈ ਗਏ ਆ।
ਉਹੋ ਹੀ ਨਾ। ਹੂੰ।
ਮੈਂ ਜੋਬਨ ਨੂੰ ਨਹੀਂ ਦੱਸਿਆ।
ਆਹ ਤਾਂ ਖੜਨਾ ਅੱਕ ਕੇ ਖੜੇ ਆ, ਉਹ ਕਿਹੜੇ ਸੌਖੇ ਸੀ।
ਅੱਕ ਕੇ ਖੜਿਆ ਵਾ। ਹਾਂ,
ਨਾਲੇ ਉਹਦੀ ਕਿਹੜੀ ਭਰਜਾਈ ਬੜੀਆਂ ਹੱਥੀਂ ਛਾਵਾਂ ਕਰਦੀ ਆ ਵੀ ਚੱਲ ਕੋਈ ਗੱਲ ਨੀ, ਨਨਾਣ ਇੱਥੇ 2-4 ਸਾਲ ਕੱਢ ਵੀ ਲਊ ਤੇ ਕੋਈ ਨੀ। ਉਹ ਤੇ ਵਿਚਾਰੀ ਕਹਿੰਦੀ ਸੀ ਵੀ ਕਲਾ ਮੇਰੇ ਸਿਰ ਦੇ ਉੱਤੋਂ ਦੀ ਵਾਰ ਕੇ ਸੁੱਟੀ ਆ, ਜੇ ਮੈਂ ਉੱਥੇ ਚੱਲੀ ਤੇ ਤਪਦੀ ਮਿੱਟੀ ਮੈਨੂੰ ਇਹ ਵੀ ਪਤਾ ਵੀ ਮੈਨੂੰ ਉੱਥੇ ਵੀ ਲੱਗੀ ਰਹਿਣੀ ਆ।
ਲੱਗੀ।
ਪਰ ਆਂਦੀ ਚੱਲ ਮੇਰਾ ਮਾਂ ਪਿਓ ਆ, ਮੇਰਾ ਸਾਥ ਦੇਣਗੇ, ਖਰਚਾ ਦੇਣਗੇ, ਖਰੇ ਖਰਚੇ ਦਾ ਕਰਕੇ ਨਹੀਂ ਇਹ ਕਹਿੰਦੀ।
ਹਾਂ,
ਪਰ ਨਾ ਜਦੋਂ ਤੁਰੀ ਕੁੜੀਆਂ ਲੈ ਕੇ, ਮੇਰੇ ਢਿੱਡ ਨੂੰ ਝੁਲਕਾ ਜਿਹਾ ਬੜਾ ਫਿਰਿਆ, ਬੜਾ ਹੀ ਹੋਰ ਤਰ੍ਹਾਂ ਹੋਇਆ ਵੀ ਰੱਬਾ ਇਹੋ ਜਿਹੇ ਦਿਨ ਕਿਸੇ ਨੂੰ ਨਾ ਵਿਖਾਈ। ਨਾਲੇ ਉਹਦੇ ਵੀ ਢਿੱਡ 'ਚ ਕਿੰਨੀਆਂ ਆਈਆਂ ਹੋਣਗੀਆਂ ਵੀ ਅੱਜ ਹੁੰਦਾ ਤੇ ਕੀ ਲੋੜ ਸੀ ਘਰੋਂ ਏਦਾਂ ਨਿਕਲਣ ਦੀ।
ਪਰ ਇਹ ਗੱਲ ਦਵਿੰਦਰ ਨਹੀਂ ਨਾ ਸੋਚਦੀ ਵੀ ਅਸੀਂ ਆਪਣੇ ਸਾਡੇ ਧੀਆਂ ਪੁੱਤ ਵਾ ਤੇ ਅਸੀਂ ਇਹਨੂੰ ਰੱਖਣਾ ਨਾਲ ਲਾ ਕੇ, ਜੇ ਅਸੀਂ ਨਾ ਰਵਾਂਗੇ ਤੇ ਕਿੱਦਾਂ ਸਰੂਗਾ। ਪਰ ਇਹ ਸੋਚਦੀ ਨਹੀਂ ਇਸ ਗੱਲ ਨੂੰ, ਕੌਣ ਸਮਝਾਵੇ ਇਹਨੂੰ?
ਔਖਾ
ਇਹ ਤੇ ਹੁਣ ਸਿਰੋਂ ਪਾਣੀ ਇਹਨੇ ਲੰਘਾਤਾ, ਅੱਕ ਕੇ ਫਿਰ ਉਹਦੀ ਮਾਂ ਆ ਗਈ ਲੈਣ ਵੀ ਹੁਣ ਉੱਥੇ ਕਿਹੜੀ ਉਹ ਤੁਹਾਨੂੰ ਪਤਾ ਵੀ ਭਰਜਾਈਆਂ 'ਚ ਰਹਿਣਾ ਕਿਤੇ ਸੌਖੀ ਗੱਲ ਵਾ।
ਔਖਾ ਵਾ ਜੀ। ਚਲੋ ਕੋਈ ਨਹੀਂ, ਤੁਸੀਂ ਹੁਣ ਮਨ ਨਾ ਖਰਾਬ ਕਰਿਆ ਕਰੋ, ਸਰੀਰ ਖਰਾਬ ਹੋਊਗਾ, ਬਿਮਾਰ ਹੋਵੋਗੇ, ਫਾਇਦਾ ਤੇ ਕੁਛ ਨਹੀਂ ਆ। ਜਾ ਕੇ ਕਿਸੇ ਦਿਨ ਮਿਲ ਆਇਓ।
ਨਹੀਂ, ਮਿਲਣ ਤੇ ਮੈਂ ਜਾਊਂਗੀ ਤੇ ਪਰ ਇਹ ਵਾ ਟਿਕਣ ਇਹਨੇ ਜ਼ਬਾਨ ਇਹਦੀ ਨਹੀਂ ਅਜੇ ਇੱਥੇ ਮੈਨੂੰ ਨਹੀਂ ਦੇਣਾ ਟਿਕਣ ਦੇਣਾ। ਤੋੜ ਤੋੜ ਬੜ ਬੜ।
ਚੁੱਪ ਕੀਤੇ ਰਹੋ ਹੁਣ, ਜਦੋਂ ਇੱਕ ਬੰਦੇ ਦਾ ਦਿਮਾਗ ਉਦਾਂ ਦਾ ਹੋ ਹੀ ਗਿਆ ਤੇ ਜ਼ਿਆਦਾ ਹੀ ਲੜਾਈ ਪਾਇਆ ਵੀ ਕੀ ਗੱਲ।
ਹੁਣ ਇਹਦੀ ਭਰਜਾਈ ਨੂੰ ਵੀ ਉਦਣ ਆਈ ਆ, ਕਿੰਨੀਆਂ ਗੱਲਾਂ ਵੀ ਗੱਲਾਂ ਚੋਂ ਗੱਲਾਂ ਕੱਢ ਕੇ ਕੀਤੀਆਂ, ਪਰ ਇਹਨੂੰ ਸਮਝ ਨਹੀਂ ਆਈ। ਇਹਦੇ ਪਤਾ ਨਹੀਂ ਸਿਰ ਤੇ ਕੀ ਆ ਭੂਤ ਸਵਾਰ, ਕਿਉਂ ਏਦਾਂ ਕਰਦੀ ਆ ਇਹ? ਘਰ ਆਪਣਾ ਆਪੇ ਖੇੜੂ ਖੇੜੂ ਕਰਨ ਡਈ ਆ। ਹੁਣ ਇਹਦੇ ਹੀ ਆ ਤੇ ਉਹ ਧੀਆਂ ਜੇ ਤੇ ਇਹਦੀਆਂ ਦੁੱਪਰ ਆ ਰਹੀਆਂ ਵਾ।
ਇਹਦਾ ਹੀ ਇਹਦਾ ਹੀ।
ਹੈਂ, ਇੱਕ ਹੋਰ ਗੱਲ ਸੁਣ, ਰਾਤੀ ਨਾ ਜੋਬਨ ਦਾ ਫੋਨ ਆਇਆ ਤੇ ਉਹਨੂੰ ਡਈ ਕਹਿਣ ਵੀ ਦੀਪ ਤੇ ਚਲ ਗਈ ਆ।
ਹੂੰ ਹੂੰ
ਤੇ ਮੈਂ ਨਹੀਂ ਅਜੇ ਵੇਲਾ ਖੁਥੜੀ ਨੇ ਦੱਸਿਆ, ਉਹਨੇ ਅਜੇ ਮੇਰੇ ਨਾਲ ਗੱਲ ਕੀਤੀ ਤੇ ਪਤਾ ਨਹੀਂ ਕਿਹੜੇ ਮੂੰਹ ਕਹਿਣਾ ਵੀ ਮੇਰੇ ਵੱਲੋਂ ਕਹਿਣਾ ਮੰਮੀ ਨੇ ਲੁਕਾ ਰੱਖਿਆ ਵਾ।
ਨਹੀਂ, ਜਦੋਂ ਇਹਨੇ ਜੋਬਨ ਨਾਲ ਗੱਲ ਕੀਤੀ ਤੇ ਜੋਬਨ ਨੇ ਤੁਹਾਨੂੰ ਨੀ ਪੁੱਛਿਆ ਫਿਰ?
ਹੈਂ, ਮੈਨੂੰ ਉਹਦਾ ਪੁੱਛਿਆ ਨਹੀਂ, ਆਂਦਾ ਹੋਣਾ ਗੱਲ ਕਰਾ ਤੇ ਉਹਨੇ ਕਰਾਈ ਨਹੀਂ ਹੋਣੀ।
ਹੂੰ
ਐਦਾਂ ਦੀ ਆ, ਵਿੱਚੇ ਵਿੱਚ ਸਾਰਾ ਕੁਝ ਮੇਰਾ ਵੀ ਕੀਲ ਕੂਲ ਕੇ ਤੇ ਆਪੇ ਉਹਨੂੰ ਦੱਸ ਦਿੰਦੀ। ਤੇ ਕਹਿੰਦੀ ਵੀ ਹੁਣ ਚਲ ਗਈ ਆ, ਮਿਸਤਰੀ ਲਾ ਲੈਣੇ ਆ, ਪੈਸੇ ਹੋਰ ਭੇਜ ਮੈਨੂੰ ਤੇ ਪਲਸਤਰ ਕਰਾਉਣੇ ਆ। ਉਹ ਜੇ ਪਤਾ ਨਹੀਂ ਉਹਨੂੰ ਕਿੰਨਾ ਕੁ ਗਿਣ ਕੇ ਦੱਸਿਆ ਤੇ ਮਾਰ ਹੱਸ ਹੱਸ ਡਈ।
ਨਹੀਂ, ਓਦਾਂ ਤੇ ਆਂਦੀ ਰਹਿੰਦੀ ਵੀ ਮੇਰੇ ਕੋਲ ਪੈਸਾ ਹੈ ਨਹੀਂ ਆ, ਮੈਂ ਪਲਸਤਰ ਕਰਨ ਵਾਸਤੇ ਆ ਜੂਗੀ।
ਹੈਂ,
ਇਹਦਾ ਮਤਲਬ ਫਿਰ ਜੋਬਨ ਵੀ ਇਹਨਾਂ ਰਲਿਆ।
ਕੀ ਪਤਾ ਹੁਣ ਕੁੜੀ ਵੇਖਾਂ ਮੈਂ ਕੀ ਦੱਸਾਂ।
ਚੱਲ ਗਈ ਆ ਆਪਣੇ 2-4 ਸਾਲ ਕੱਟਣ ਨੂੰ ਤੇ ਗੱਲ ਵੱਖਰੀ, ਪਰ ਜਿਹੜਾ ਹਿੱਸਾ ਵਾ ਉਹ ਤੇ ਉਹਦਾ ਘਰ ਦੇ ਵਿੱਚ ਹੀ ਆ ਨਾ।
ਨਹੀਂ ਵੀ ਹਿੱਸਾ ਤੇ ਮੇਰੀ ਧੀ ਦਾ ਪਹਿਲਾਂ।
ਤੇ ਫੇਰ ਕਰਾਉਣ ਦੇ ਪਲਸਤਰ, ਤੈਨੂੰ ਕੀ, ਪਲਸਤਰ ਕਰਾਉਣ ਜਿੱਦਾਂ ਮਰਜ਼ੀ ਚੰਗਾ ਸਗੋਂ ਉਹਦੀ ਪੈਲੀ ਇੱਥੇ ਹੀ, ਉਹ ਨਾਲ ਤਾਂ ਨਹੀਂ ਲੈ ਗਈ ਚੁੱਕ ਕੇ।
ਹਾਏ ਹਾਏ, ਤੇ ਫਿਰ ਸ਼ਰੀਕ ਇਹੋ ਕਹਿੰਦਾ ਵੀ ਸ਼ਰੀਕ ਉਜੜੇ ਤੇ ਵਿਹੜਾ ਮੁੱਕਲਾ ਹੋਵੇ, ਉਹ ਹਿਸਾਬ ਆ।
ਤੇ ਸ਼ਰੀਕ ਇਹੋ ਕਹਿੰਦਾ, ਸ਼ਰੀਕ ਨੇ ਹੋਰ ਕੀ ਕਹਿਣਾ, ਤੁਹਾਡੇ ਸਾਹਮਣੇ ਹੀ ਆ ਵੀ ਉਹਨੂੰ ਤੋਰ ਕੇ ਤੇ ਆਪ ਮਿਸਤਰੀ ਲਾਉਂਦੀ ਆ, ਜੇ ਸਲਾਹਾਂ ਕਰਦੀ ਤੇ ਫਿਰ ਇਹੋ ਸੋਚਦੀ ਹੋਊ ਵੀ ਨਿਕਲ ਗਈ ਆ ਇੱਥੋਂ ਤੇ ਮੈਂ ਹੁਣ ਆਪਣਾ ਘਰ ਸਾਂਭਾਂ।
ਹਾਏ ਹਾਏ, ਇਹੋ ਜਿਹਾ ਤਾਂ ਮੈਂ ਕਦੀ ਸੋਚਿਆ ਨਹੀਂ ਮੈਂ ਤੇ ਦੋਵਾਂ ਦਾ।
ਤੁਸੀਂ ਨੀ ਸੋਚਿਆ, ਪਰ ਲੋਕਾਂ ਦੇ ਦਿਮਾਗ ਬੜੇ ਤਾਂਹ ਦੀਆਂ ਗੱਲਾਂ ਵਾ।
ਸ਼ਰੀਕ ਫਿਰ ਹੀ ਸ਼ਰੀਕ ਹੀ ਹੋ ਗਏ ਸਾਰੇ।
ਸ਼ਰੀਕ ਹੀ ਹੋ ਗਏ ਅੱਜ ਕੱਲ, ਕੋਈ ਨੀ।
ਹੈਂ, ਕੱਖ ਨਹੀਂ ਹਾਲ ਇਹਦਾ ਤੇ, ਇਹ ਤੇ ਪਤਾ ਨਹੀਂ ਕੀ ਕੀ ਤਾਂ ਦੀਆਂ ਗੱਲਾਂ ਸੋਚਦੀ ਹੋਣੀ ਆ।
ਉਹੋ ਹੀ ਨਾ, ਲੈ ਹਵਾ ਵੀ ਨੀ ਆਉਂਦੀ ਤੇ ਕੱਪੜੇ ਡਿੱਗੀ ਜਾਂਦੇ।
ਆ ਵੇਖ ਲਾ, ਮਸ਼ੀਨ ਲੀੜਿਆਂ ਨਾਲ ਭਰੀ ਆ, ਉਹ ਮੈਡਮ ਵੀ ਲਾਹ ਲਾਹ ਸੁੱਟ ਗਈ ਆ। ਉਹਨੇ ਇੰਨਾ ਨਹੀਂ ਸੋਚਿਆ ਵੀ ਜੇ ਮੈਂ ਚੱਲੀ ਆ ਤੇ ਕੁੜੀਆਂ ਦੇ ਲੀੜੇ ਧੋ ਜਾਂ ਹੈਂ, ਤੇ ਆਹ ਬਿਸਤਰਾ ਕੱਢ ਕੇ ਰੱਖ ਗਈ ਵੀ ਧੋ ਦੂਗੀ। ਤੇ ਆ ਸੱਸ ਮੇਰੀ ਮਹਾਰਾਣੀ ਟਾਈਮ ਨਾਲ ਹੀ ਨਿਕਲਣ ਗਈ ਅਵਾਰਾਗਰਦੀ ਕਰਨ। ਪਹਿਲਾਂ ਤੇ ਮੈਂ ਇਹਦੀ ਖਬਰ ਲਵਾਂ, ਧੋਣੇ ਤੇ ਮੈਂ ਬਾਅਦ ਚ ਆ। ਮੈਂ ਕਿਉਂ ਧੋਣੇ ਨਾਲੇ ਜਿਹਦੇ ਹੈਗੇ ਧੋਵੇ, ਪਹਿਲਾਂ ਮੈਂ ਇਹਦੀ ਖਬਰ ਲੈਣੀ ਆ ਨਾ ਕਿੱਥੇ ਪਹੁੰਚੀ ਆ। ਮਾਤਾ, ਸ਼ਰਮ ਚਾਹੀਦੀ ਥੋੜੀ ਬਹੁਤੀ ਕੋਈ ਹਨਾ। ਪਹਿਲਾਂ ਤੈਨੂੰ ਡੋਲੇ ਨੂੰ ਉੱਥੇ ਤੋਰਤਾ ਵੀ ਜਾ ਕੇ ਮਾਪਿਆਂ ਦੇ ਰਹਿ ਲਾ, ਤੇ ਕੰਮ ਸਾਰਾ ਪਿਆ ਵਾ। ਉਹ ਕੁੜੀਆਂ ਦੇ ਲੀੜਿਆਂ ਨਾਲ ਮਸ਼ੀਨ ਭਰੀ ਆ, ਮੇਰਾ ਨੀ ਉਹ ਕੰਮ ਵੀ ਮੈਂ ਧੋਣੇ ਆ, ਤੇ ਬਿਸਤਰਾ ਨਿਆਣੇ ਦਾ ਕੱਢ ਕੇ ਬਾਹਰ ਰੱਖ ਗਈ ਕੁੜੀ ਦਾ। ਮੇਰੇ ਕੋਲ ਨੀ ਧੁੱਪਦੇ, ਤੇ ਜਾ ਕੇ ਧੋ ਲਾ ਬੰਦਿਆਂ ਵਾਂਗੂ।
ਅੱਛਾ, ਪਹਿਲਾਂ ਮਾਰਾਂ ਤੇਰੇ ਚਪੇੜਾਂ ਪੁੱਠੇ ਹੱਥ ਦੀ, ਸ਼ਰਮ ਕਿਹਦੀ ਨਾਲ ਲੜੀ ਨੀ?
ਤੇ ਕੀ ਕਰਾਂ ਫਿਰ?
ਤੇਰੀ ਮਾਂ ਨੂੰ ਇਹੋ ਜਿਹੀ ਸ਼ਰਮ ਕਰੀ ਨੂੰ?
ਆ ਵੇਖ ਲਾ।
ਹੈਂ,
ਨਹੀਂ, ਮੈਂ ਉਧਰ ਮਿਸਤਰੀਆਂ ਦਾ ਖਲਾਰਾ ਪਾਇਆ, ਮਿਸਤਰੀ ਲਾਉਣ ਲੱਗੀ ਆ, ਕੋਠੀ ਪਲਸਤਰ ਕਰਾਉਣੀ ਆ ਮੈਂ। ਬਥੇਰਾ ਮੈਂ ਗੰਦ 'ਚ ਟਾਈਮ ਕੱਢ ਲਿਆ ਵਾ, ਹੁਣ ਨਹੀਂ ਮੇਰੇ ਕੋਲ ਨਿਕਲਦਾ।
ਕੋਠੀ ਪਲਸਤਰ ਕਰਾਉਣੀ ਆ ਤੇ ਮੇਰੇ ਸਿਰ ਤੇ ਕਰਾਉਣੀ ਆ ਤੂੰ? ਜਾਓ ਕਰ ਆਪਣਾ ਸਾਂਭੋ ਜਾ ਕੇ ਉਹਨੂੰ, ਜਿਹੜੀ ਕੰਮ ਕਾਰ ਵਾਲੀ ਉਹਨੂੰ ਤੇ ਤੂੰ ਅੱਧਾ ਘਰੋਂ ਕੱਢਤਾ ਵਾ। ਹੁਣ ਲੱਗੀ ਤਾਂ।
ਮੈਂ ਕੱਢਿਆ? ਮੈਂ ਕੱਢਿਆ? ਉਹਦੀ ਮਾਂ ਨੂੰ ਹੇਜ ਚੜਿਆ ਸੀ। ਮੈਂ ਨਹੀਂ, ਰੁਕ ਜਾ ਥੋੜੇ ਦਿਨ, ਜਿੱਦਣ ਭਰਜਾਈ ਨੇ ਘੁਮਾਏ ਨਾ ਜੁੰਡੇ ਤੇ ਸਾਰੀ ਅਕਲ ਟਿਕਾਣੇ ਆ ਜਾਣੀ ਆ। ਇੱਥੇ ਹੀ ਖੇ ਖਾਣੀ, ਇੱਥੇ ਹੀ ਰਹਿਣਾ ਵਾ।
ਤੇ ਪਰ ਉਹਨੇ ਚੂੜੀਆਂ ਪਾਈਆਂ ਵੀ ਭਰਜਾਈ ਦੇ ਉਹਦੇ ਕੋਲ ਨਾ ਫੜੇ ਜਾਣਗੇ, ਹੈਂ?
ਭਰਜਾਈ ਇੰਨੀ ਤੇਜ਼ ਆ, 12 ਤਾਲੀ ਆ ਪੂਰੀ, ਤੇ ਵੇਖੀ ਇਹਦੀ ਕਿਦਾਂ ਬੀਬ ਨੇ ਚੱਗ ਪਾਉਂਦੀ, ਲਾਗੇ ਨੂੰ ਪਤਾ ਜਾਣਾ। ਲੱਗੀ ਮਹਾ ਕਦੇ ਵੇ ਟਾਈਮ ਨਾਲ ਵਿਹਲੀ ਹੋ ਕੇ ਆ ਗਈ ਆ, ਤੈਨੂੰ ਪਤਾ
ਦਵਿੰਦਰ,
ਮੈਂ
ਘਰ ਕੰਮ ਆ।
ਮੈਨੂੰ ਬੋਲਣਾ ਤਾਂ ਨਹੀਂ ਚਾਹੀਦਾ ਤੁਹਾਡੀ ਗੱਲ 'ਚ, ਪਰ ਹੁਣ ਤੇ ਲੜਾਈ ਖਤਮ ਕਰ ਦੋ। ਹੁਣ ਤਾਂ ਤੁਸੀਂ ਦੋਵੇਂ ਜਾਣੀਆਂ ਰਹਿ ਗਈਆਂ, ਹੁਣ ਲੜਾਈ ਹੈ ਕਾਹਦੀ ਆ?
ਇਹਨੇ ਲੈ ਕੇ ਬਹਿਣਾ, ਇਹਨੇ ਲੈ ਕੇ ਬਹਿਣਾ ਮੈਨੂੰ ਲੱਗਦਾ।
ਭੈਣੇ, ਲੜਾਈ ਆਂਦੀ ਹੈ ਕਾਦੀ ਆ? ਮੈਂ ਲੈ ਕੇ ਬਹਿਣੇ ਜਿਹੜੀ ਲੈ ਕੇ ਬਹਿਣ ਉਹ ਨੀ ਤੈਨੂੰ ਦੇਖਦੀ।
ਵੇਖ ਲਾ, ਵੇਖ ਲਾ ਪ੍ਰੀਤ, ਇਹਦੀ ਕੂਣੀ ਵੇ, ਪਹਿਲਾਂ ਮੇਰੀ ਸ਼ਰਮ ਨਾਲ ਲੈਣੀ ਤੇ ਮੂੰਹ ਵੇ ਬਣਨ ਦੀ।
ਆਹੋ। ਨਹੀਂ ਵੇਖ ਭੈਣ, ਮੈਂ ਚੱਲ ਤੂੰ ਉਦੋਂ ਦਾ ਮੇਰੇ ਤੇ ਹੱਥ ਚੁੱਕਿਆ, ਮੇਰਾ ਕਵਾਉਣ ਨੂੰ ਜੀਅ ਨਹੀਂ ਕਰਦਾ। ਜਾ ਕੇ ਮਸ਼ੀਨ ਵੇਖ ਲਾ ਵੀ ਉਹਦੇ ਲੀੜਿਆਂ ਨਾਲ ਭਰੀ ਨਿਆਣਿਆਂ ਦੇ ਨਾਲ ਹੈ।
ਆ ਚੁਗਲੀਆਂ ਕਰਨ ਨੂੰ ਤੇਰਾ ਹੱਕ ਬਣਦਾ?
ਇਹਨੂੰ ਇੰਨਾ ਨਹੀਂ ਵੀ ਪੇਕੇ ਜਾਣ ਦਾ ਬੜਾ ਪਤਾ ਵੀ ਬੈਗ 'ਚ ਪਾਉਣੇ ਲੀੜੇ ਤੇ ਮਾਂ ਨਾਲ ਤੁਰ ਪੈਣਾ। ਲੀੜੇ ਕਿੰਨੇ ਧੋਣੇ ਸੀ? ਮੈਂ ਗੋਲੀ ਲੱਗੀ ਆ? ਧੋ ਲਾ।
ਉਹ ਜਿਹੜੇ ਗਲੋਂ ਲੱਥੇ ਹੋਣਗੇ ਉਹ ਹੋਣਗੇ, ਕੋਈ ਗੱਲ ਨਹੀਂ, ਤੁਸੀਂ ਧੋ ਕੇ ਰੱਖ ਲਿਓ, ਉਹਨੇ ਲੈ ਹੀ ਜਾਣੇ ਨਿਆਣਿਆਂ ਤੇ ਪਾਉਣ ਵਾਲੇ, ਇੱਥੇ ਥੋੜੇ ਰਹਿਣ ਦੇਣੇ ਆ।
ਮੇਰੀ ਗੱਲ ਸੁਣ ਪ੍ਰੀਤ, ਤੇ ਇਹਨੂੰ ਕਿਹੜਾ ਵੀ ਮੈਂ ਦਿੱਤੇ ਇੱਥੇ ਪੈਸਾ ਸੁੱਟ ਕੇ ਵੀ ਮੇਰੇ ਵੱਲ ਆ ਤੂੰ ਜਾ ਆਪਣਾ ਕੰਮ ਕਰ ਜਾ ਕੇ।
ਆਵੇ ਕੰਮ ਮੈਂ ਕੋਈ ਨਹੀਂ ਕਰਨਾ। ਲੰਗਰ ਆਟਾ ਗੁੱਝਾ ਹੀ ਲਾ ਕੇ ਤੇ ਖਾ ਲਾ, ਮੈਂ ਖਾ ਲਈ ਆ।
ਵੇਖ ਲਾ।
ਠੇਕਾ ਲਿਆ ਕਰਨ ਦਾ ਕੰਮ ਮੈਂ।
ਆ ਵੇਖ ਲਾ, ਵੇਖ ਲਾ ਇਹਦੀ ਜ਼ਬਾਨ।
ਜ਼ਬਾਨ ਮੇਰੀ ਤੇ ਸਹੀ ਆ, ਤੂੰ ਇੱਥੇ ਮੁਣ ਮੁਣ ਕਰ ਤੇ ਸਰੀਕਾਂ ਦੇ ਥੱਲੇ ਲਾ ਮੈਨੂੰ ਚੰਗੀ ਤਰ੍ਹਾਂ, ਭਾਰ ਕੰਨ ਇਹਨਾਂ ਦੇ।
ਤੇਰੇ ਪਿਛਲੇ ਚੱਲ ਜਾਂਦੀ, ਉਹ ਤੇ ਨਹੀਂ ਨਾ ਸ਼ਰੀਕ ਨਹੀਂ, ਜਿੱਥੇ ਬਹਿਣਾ ਉਹ ਸ਼ਰੀਕ ਹੁੰਦੇ ਆ, ਭੈਣ ਭਰਾਵਾਂ ਨੇ ਜਿੱਥੇ ਰਹਿਣਾ ਵਾ।
ਆਹੋ।
ਮੇਰੀ ਗੱਲ ਸੁਣੋ,
ਆ ਵੇਖ ਲੈ ਇਹਦੀ ਜ਼ਬਾਨ, ਹਰ ਵੇਲੇ ਸ਼ਰੀਕ ਸ਼ਰੀਕ।
ਮੇਰੀ ਗੱਲ ਸੁਣੋ, ਕਿਹਦੇ ਨਾਲ ਮੱਥਾ ਲਾਉਣ ਡੇ? ਇਹਦਾ ਦਿਮਾਗ ਹੈਗਾ ਵਾ ਮਾਸਾ ਵੀ? ਸਿਰ ਖਪਾਈ ਵਾਲੀ ਗੱਲ, ਇਹਨੂੰ ਚੰਗਾ ਕੰਧ 'ਚ ਸਿਰ ਮਾਰ ਲਓ ਤੇ ਉਹ ਚੰਗਾ।
ਕੀ ਕਰਾਂ? ਕੀ ਕਰਾਂ, ਕੀ ਕਰਾਂ, ਤੂੰ ਦੱਸ ਦੇ। ਮੇਰਾ ਤਾਂ ਸਿਰ ਵੀ ਰਹਿ ਗਿਆ ਹੀ ਨਹੀਂ, ਮੇਰਾ ਸਿਰ ਰਹਿ ਗਿਆ ਹੁਣ। ਆ ਰੋਟੀ ਤੋਂ ਦੋਵਾਂ ਰੋਟੀਆਂ ਤੋਂ ਵੇਲਾ ਕੀ ਕਰਕੇ ਗਈ ਮੈਨੂੰ।
ਚੱਲ ਬਹਿ।
ਉਹਦੇ ਨਾਲ ਵੀ ਇਹਦੀ ਕਲਾ ਸੀ ਦੀਪ ਨਾਲ, ਤੇ ਮੇਰੇ ਨਾਲ ਵੀ ਉਹੀ।
ਮੇਰੀ ਗੱਲ ਸੁਣ, ਬਹਿ ਇੱਥੇ, ਮੈਂ ਚਾਹ ਘੁੱਟ ਬਣਾ ਕੇ ਲਿਆਉਣੀ। ਜਿੰਨਾ ਆਪਣੇ ਦਿਮਾਗ ਨੂੰ ਉਧਰ ਨੂੰ ਘੁਮਾਈ ਜਾਓਗੇ ਨਾ, ਉਧਰ ਨੂੰ ਘੁੰਮਦੇ ਜਾਣਾ।
ਨਹੀਂ
ਪਰੇਸ਼ਾਨ ਤੇ ਤੁਸੀਂ ਅੱਗੇ ਹੀ ਹੋ। ਬਹਿ ਜਾ, ਮੈਂ ਲਿਆਉਣੀ ਬਣਾ ਕੇ।
ਇੱਕ ਘਰ ਉੱਜੜ ਗਿਆ, ਉੱਤੋਂ ਵੇਖ ਵਿਹਲਾ ਮੋਕਲਾ ਜਿਹੜਾ, ਤਾਂ ਵੀ ਨੀ ਇਹਨੂੰ ਸਬਰ ਪੈਣ ਡਿਆ ਇਹਨੂੰ ਕਿਤੇ ਇਹੋ ਜਿਹੀ ਨੂੰ। ਅੱਜ ਉਹਦਾ ਵੀ ਘਰ ਵਾਲਾ ਜੀਂਦਾ ਹੁੰਦਾ, ਉਹ ਵੀ ਨਾ ਏਦਾਂ ਖੇੜੂ ਖੇੜੂ ਹੁੰਦੀ ਤੇ ਧੱਕੇ ਨਾ ਜੋਗੀ ਵਿਚਾਰੀ ਰਹਿੰਦੀ। ਕੀ ਕਰਾਂ ਰੱਬਾ, ਕਿੱਥੇ ਲਿਆ ਕੇ ਮਾਰਿਆ ਈ ਸਾਨੂੰ।
ਅੱਗੋਂ ਪਿੱਛੋਂ ਸਾਰਾ ਕੰਮ ਕਰਦੀ ਸੀ ਤੇ ਹੁਣ ਕੁੜੀ ਨੂੰ ਡਾਹਿਆ, ਜਿੱਦਣ ਦੀ ਕੁੜੀ ਆਈ ਉਹਦੇ ਕੋਲ ਕਰਾਉਂਦੀ ਆ। ਮੇਰੀ ਧੀ ਦੇ ਕਰਮਾਂ ਦੇ ਵਿੱਚ ਤੇ ਪਤਾ ਨਹੀਂ ਕੀ ਕੁਛ ਲਿਖਿਆ। ਜੇ ਉੱਥੋਂ ਔਖੀ ਆਈ ਹੈ ਨਾ, ਇੱਥੇ ਵੀ ਇਹਦੇ ਕਰਮਾਂ ਦੇ ਵਿੱਚ ਸਤਾ ਹੀ ਆ। ਪਤਾ ਨਹੀਂ ਵਿਚਾਰੀ ਦੇ ਕਰਮ ਰੱਬ ਨੇ ਕਿੱਦਾਂ ਦੇ ਲਿਖ ਦਿੱਤੇ ਆ। ਦੀਪ, ਦੀਪ, ਉਰੇ ਆ।
ਹਾਂਜੀ ਮੰਮੀ।
ਮੇਰੀ ਗੱਲ ਸੁਣ।
ਹਾਂਜੀ।
ਮਿਲ ਜੋਲ ਕੇ ਰਿਹਾ ਕਰ, ਇੰਨਾ ਕੰਮ ਨਾ ਕਰਿਆ ਕਰ। ਤੇਰਾ ਉੱਥੇ ਵੀ ਇਹੋ ਹੀ ਹਾਲ ਸੀ ਤੇ ਹੁਣ ਵੀ ਉਦਣ ਦੀ ਉਹਨੇ ਤੇਰੇ ਸਿਰ ਤੇ ਸੁੱਟ ਦੇਣਾ ਈ ਓ ਸਾਰਾ ਕੰਮ, ਤੇ ਤੇਰੇ ਕੋਲ ਕਰਾਇਆ ਕਰਨਾ ਈ ਓ। ਤੇ ਉਹਨੂੰ ਵੀ ਆਖਿਆ ਕਰ ਨਾ ਥੋੜਾ ਜਿਹਾ ਕੰਮ ਤੂੰ ਵੀ ਭਾਬੀ ਕਰ ਲਾ।
ਮੰਮੀ, ਪਾਪਾ ਜੀ ਨੇ ਨਾ ਝਾੜਿਆ ਸੀ ਝੋਨਾ ਤੇ ਮੈਂ ਕਿਹਾ ਚੱਲ ਖਿਲਾਰ ਦਿੰਨੀ ਆ, ਧੁੱਪ ਲੱਗ ਜੂਗੀ, ਦਾਣੇ ਸੁੱਕ ਜਾਣਗੇ। ਏਦਾਂ ਹੁਣ ਕੰਮ ਵਿੱਚੇ ਛੱਡ ਕੇ ਤੇ ਉਹ ਨੀ ਬਹਿਣ ਨੂੰ ਜੀ ਕਰਦਾ। ਨਾਲੇ ਕੰਮ ਦੀ ਕਿਹੜੀ ਗੱਲ ਆ, ਮੈਂ ਤੇ ਪਹਿਲਾਂ ਹੀ ਬਥੇਰਾ ਕਰ ਲੈਨੀ ਹਾਂ। ਕੰਮ ਦਾ ਨੀ ਮੈਨੂੰ ਕੋਈ, ਮੈਨੂੰ ਤੇ ਇਹੋ ਹੀ ਆ ਵੀ ਮੱਥੇ ਵੱਟ ਨਾ ਪਾਵੇ, ਕਵੇ ਨਾ ਵੀ ਕੁੜੀਆਂ ਲਈ ਕੇ ਬਹਿ ਗਈ ਆਣ ਕੇ, ਚੱਲ ਖੁਸ਼ ਰਿਹਾ ਕਰੇ ਸਾਡੇ ਨਾਲ।
ਪੁੱਤ ਤੇਰੀ ਗੱਲ ਠੀਕ ਵਾ, ਪਰ ਇਹਨੂੰ ਨਾਲ ਲੈ ਕੇ ਕੰਮ ਕਰਿਆ ਕਰ, ਇਹਨੇ ਸਾਰਾ ਤੇਰੇ ਸਿਰ ਤੇ ਸੁੱਟ ਦੇਣਾ ਈ ਓ। ਇਹਦੀ ਆਦਤ ਆ, ਫੇਰ ਤੂੰ ਔਖੀ ਹੋਣਾ ਈ ਵੀ ਮੈਨੂੰ ਸਾਰਾ ਕਰਨਾ ਪੈਂਦਾ ਵਾ।
ਚੱਲ ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਹਿੰਨੀ ਆ ਬਾਕੀ ਨਾਲ ਲਵਾ ਕੇ ਤੇ ਫਿਰ ਕਰਾ ਲੈਨੀ, ਜੇ ਆਖੇ ਲੱਗੂਗੀ ਤੇ। ਕੋਈ ਨਹੀਂ, ਹੋ ਗਿਆ ਇਧਰੋਂ ਕੰਮ?
ਆਹੋ, ਇਧਰੋਂ ਤੇ ਹੋ ਗਿਆ ਵਾ।
ਆ ਜਾਓ ਫਿਰ ਤੁਸੀਂ।
ਚੱਲ।
ਭਾਂਡਿਆਂ ਦਾ ਨਹੀਂ ਪਤਾ ਲੱਗਦਾ ਇੱਥੇ ਤੇ। ਸਬਜ਼ੀ ਵੇਲੋਂ ਰਹਿ ਗਈ। ਸਵੇਰੇ ਸਬਜ਼ੀ ਬਣਾਈ ਸੀ ਤੇ ਸਬਜ਼ੀ ਪਤੀਲੇ ਚੋਂ ਮੁਕਾ ਵੀ ਦਿੱਤੀ ਆ। ਦੱਸ ਕਿੱਦਾਂ ਸਰੂਗਾ ਸਾਡਾ ਦੋ ਦੋ ਟਾਈਮ ਸਬਜ਼ੀਆਂ ਬਣਾ ਕੇ? ਇਹੋ ਤੇ ਗੱਲ ਸੀ, ਤਾਂ ਹੀ ਤੇ ਮੈਂ ਕਹਿੰਦੀ ਸੀ ਵੀ ਨਹੀਂ ਖਰਚੇ ਇੰਨੇ ਝੱਲੇ ਜਾਣੇ। ਕਿੱਦਾਂ ਦਾ ਸਾਡਾ ਝੱਟ ਲੰਘਣਾ। ਹੁਣ ਸਬਜ਼ੀ ਬਣਾਈ, ਸਵੇਰੇ ਫੇਰ, ਸ਼ਾਮੀ ਫੇਰ, ਦੁਪਹਿਰੇ ਫੇਰ। ਇਹਨੂੰ ਤੇ ਕਹਿ ਦਿੰਦੇ ਆ ਵੀ ਦੋ ਰੋਟੀਆਂ ਹੀ ਖਾਣੀਆਂ ਵਾ, ਪਰ ਪਤਾ ਤੇ ਉਹਨੂੰ ਹੁੰਦਾ ਨਾ ਜਿਹਨੇ ਸਾਰੇ ਖਰਚੇ ਚੁੱਕਣੇ ਆ। ਮੈਨੂੰ ਕੀ, ਮੈਂ ਸੁਣਾ ਦੇਣਾ ਵੀ ਭਾਊ ਇੱਕ ਟਾਈਮ ਸਬਜ਼ੀ ਬਣਿਆ ਕਰਨੀ, ਇੱਕ ਟਾਈਮ ਚਾਰ ਚੂਰ ਨਾਲ ਖਾ ਲਿਆ ਕਰੋ, ਗੁਜ਼ਾਰਾ ਨਹੀਂ ਹੈਗਾ ਇੰਨੀ ਵਾਰੀ ਸਬਜ਼ੀ ਬਣਾ ਕੇ।
ਗਏ ਪਤਾ ਨੀ ਕਿੱਦਾਂ ਦੇ ਆ ਗਏ ਆ, ਹੋਰ ਤਰ੍ਹਾਂ ਦਾ ਕਿਵੇਂ ਜਿਹਾ ਹੀ ਚੜ ਜਾਂਦਾ।
ਦੀਪ, ਰਜਾਈ ਆ ਇੱਕ ਪੁਰਾਣੀ, ਉਹਨੂੰ ਦੇੜ ਕੇ ਨਾ ਤੇ ਦੋਹਰੇ ਭਰਾਈਏ, ਉਹਦਾ ਵੀ ਨੀ ਕੱਲੀ ਦਾ ਵੇਲ ਲੱਗਦਾ ਤੇ ਕਿਤੇ ਕੰਮ ਆਊਗੀ।
ਚੱਲ ਕੋਈ ਨਹੀਂ ਆ, ਕੱਢਦੇ ਆ ਧੁੱਪੇ ਸੁੱਟਦੇ ਆ ਤੇ ਫਿਰ ਢੇੜ ਲੈਨੇ ਆ, ਚਾਹ ਘੁੱਟ ਪੀ ਲਈਏ।
ਚਾਹ ਪੀ ਲਾ, ਭਾਬੀ ਆਪਣੀ ਨੂੰ ਆਖ ਚਾਹ ਬਣਾ ਦੇ।
ਭਾਬੀ ਜੀ, ਹੋ ਗਿਆ ਸੀ ਕੰਮ? ਚਾਹ ਹੀ ਘੁੱਟ ਬਣਾਉਂਦੇ ਹੋ।
ਚਾਹ ਬਣਾ ਲੈਨੇ ਆ ਚੱਲ। ਮੰਮੀ ਮੇਰੀ ਗੱਲ ਸੁਣੋ, ਏਦਾਂ ਕਿੱਦਾਂ ਝੱਟ ਲੰਘੂਗਾ? ਸਵੇਰੇ ਸਬਜ਼ੀ ਬਣਾਈ, ਪਤੀਲੇ 'ਚ ਇੰਨੀ ਕੁ ਜਿੰਨੀ ਸਬਜ਼ੀ ਰਹਿ ਗਈ ਆ। ਕੁੜੀ ਨੇ ਮੇਰੇ ਹਿਸਾਬ ਨਾਲ ਟਿਫਨ 'ਚ ਵੀ ਪਾ ਕੇ ਖੜੀ, ਉਹਨੇ ਫੇਰ ਆਣ ਕੇ ਦੁਪਹਿਰਾਂ ਨੂੰ ਸਬਜ਼ੀ ਖਾਣੀ ਆ ਤੇ ਕਿੱਦਾਂ ਗੁਜ਼ਾਰਾ ਹੋਊਗਾ ਸਾਡੇ ਘਰ ਦਾ? ਮੈਂ ਨਹੀਂ ਵੀ ਸਬਜ਼ੀ ਥੋੜੀ ਜਿਹੀ ਵਧੇਰੇ ਬਣਾ ਲਿਆ ਕਰੋ ਵੀ ਜਿਹੜੀ ਦੋਵੇਂ ਦੀ ਕੀ ਤਿੰਨੇ ਟਾਈਮ ਖਾਧੀ ਜਾਇਆ ਕਰੇ। ਏਦਾਂ ਨਹੀਂ ਸਰਨਾ ਹੈਗਾ ਬਾਰ-ਬਾਰ ਸਬਜ਼ੀ ਦਾ।
ਕੋਈ ਨੀ, ਵੱਧ ਬਣਾ ਲਿਆ ਕਰਾਂਗੇ, ਤੈਨੂੰ ਕੀ ਭਾਰੀ ਪਈ, ਬਣਾਉਣੀ ਤੇ ਮੈਂ ਵਾਂ।
ਮੰਮੀ ਗੱਲ ਉਹ ਨਹੀਂ ਬਣਾਉਣੀ ਦੀ ਨਹੀਂ ਹੈਗੀ, ਤੁਸੀਂ ਤੇ ਗੱਲ ਨੂੰ ਉਲਟੀ ਪੈ ਜਾਂਦੇ ਜੇ। ਮੈਂ ਗੱਲ ਕਹਿਣ ਦਾ ਮਤਲਬ ਕਿ ਚੱਲ ਇੱਕ ਟਾਈਮ ਦੀ ਸਬਜ਼ੀ ਬਣ ਜੂਗੀ ਤੇ ਆਪਣਾ ਸਰਦਾ ਜਾਊਗਾ। ਏਦਾਂ ਕਿੱਦਾਂ ਆਪਾਂ ਇੰਨੇ ਖਰਚੇ ਚੁੱਕਣੇ ਆ?
ਕੋਈ ਗੱਲ ਨਹੀਂ ਮੰਮੀ, ਭਾਬੀ ਦੀ ਗੱਲ ਸਹੀ ਆ, ਮਾਸਾ ਵਧੇਰੇ ਪਾ ਲਿਆ ਕਰਾਂਗੇ ਸਬਜ਼ੀ ਜਦੋਂ ਬਣਾਈ ਇੱਕੇ ਵਾਰੀ, ਜਿਹੜਾ ਦੋ ਡੰਗ ਹੋ ਜਾਣ। ਤੇ ਕੋਈ ਨਹੀਂ, ਕਿਸੇ ਟਾਈਮ ਨਿਆਣਿਆਂ ਨੂੰ ਦਹੀਂ ਦੂਹੀਂ ਨਾ ਦੇ ਦਿਆ ਕਰਾਂਗੇ।
ਤੇ ਤੁਸੀਂ ਕੋਈ ਨਹੀਂ, ਰਹਿਣ ਤੋਂ ਕੋਈ ਨਹੀਂ, ਗੱਲ ਹੁਣ ਚੁੱਕੋ ਨਾ।
ਨਾਲੇ ਘਿਓ ਵੀ ਮੁੱਕ ਗਿਆ, ਲੈ ਆਇਓ, ਡੇਲੀ ਪਰੌਂਠੀਆਂ ਬਣਦੀਆਂ ਵਾ।
ਦੀਪ, ਇਹਦਾ ਤਾਂ ਸੁਭਾਅ ਹੀ ਏਦਾਂ ਦਾ ਵਾ। ਕੋਈ ਗੱਲ ਨਹੀਂ, ਦਾਲ ਸਬਜ਼ੀ ਅੱਜ ਕੱਲ੍ਹ ਤਾਜ਼ੀ ਚੰਗੀ ਆ ਬਈ। ਦੋਵਾਂ ਦੋਵਾਂ ਦਿਨਾਂ ਦੀ ਕਈ ਜਨਾਨੀਆਂ ਫਰਿੱਜ ਚ ਲਾ ਕੇ ਖਾਂਦੀਆਂ, ਮੈਨੂੰ ਨਹੀਂ ਉਹ ਕੰਮ ਚੰਗੇ ਲੱਗਦੇ।
ਉਹ ਤੇ ਗੱਲ ਹੈਗੀ ਆ, ਪਰ ਮੰਮੀ ਉਹਨੂੰ ਲੱਗਣਾ ਵਾ ਸ਼ਾਇਦ ਇਹ ਆ ਗਏ ਆ ਤੇ ਤਾਂ ਸਬਜ਼ੀ ਦੁਬਾਰਾ ਬਣਨ ਲੱਗ ਪਈ ਆ ਤਾਜ਼ੀ, ਤਾਂ ਮੈਂ ਆਨੀ ਆ ਵੀ ਚੱਲ ਕੀ ਲੜਾਈ ਪਾਉਣੀ ਘਰ 'ਚ, ਕੋਈ ਨਹੀਂ।
ਨਿਆਣੀਆਂ ਨੂੰ ਬਈ ਚੀਜ਼ ਦੇ ਕੇ ਬਿਮਾਰ ਕਰਨਾ ਵਾ। ਤਾਜ਼ੀ ਮੈਂ ਬਣਾ ਲਿਆ ਕਰੂੰਗੀ, ਕੋਈ ਵੀ ਅਸੀਂ ਤੇ ਬਣਾਉਣੀ ਵੀ ਅਸੀਂ। ਨਿਆਣਿਆਂ ਨੇ ਏਦਾਂ ਪਰੌਂਠੀਆਂ ਖਾਣੀਆਂ ਵਾ। ਜਿੱਥੋਂ ਇਹ ਬੋਲਦੀ ਨਾ, ਮੈਨੂੰ ਸਾਰਾ ਹੀ ਪਤਾ ਵਾ।
ਚਲੋ ਕੋਈ ਗੱਲ ਨੀ। ਮੇਰੇ ਕਰਕੇ ਨਾ ਤੁਸੀਂ ਭਾਬੀ ਨਾਲ ਨਾ ਐਵੇਂ ਕਿਤੇ ਕੋਈ ਗੱਲ ਕਰਿਓ। ਮਸਾਂ ਤੇ ਮੈਂ ਆਪਣੀਆਂ ਪਿਛਲੀਆਂ ਗੱਲਾਂ ਭੁੱਲ ਕੇ ਤੇ ਅਗਲੀ ਜ਼ਿੰਦਗੀ ਨਵੀਂ ਜੀਣੀ ਸ਼ੁਰੂ ਕਰਨੀ ਆ, ਤੇ ਜੇ ਇੱਥੇ ਵੀ ਉਹ ਚੁੜ ਚੁੜ ਕੁੜ ਕੁੜ ਰਹੀ ਆ ਤੇ ਫਿਰ ਮੈਨੂੰ ਉੱਥੋਂ ਦਾ ਇੱਥੋਂ ਵਿੱਚ ਕੀ ਫਰਕ ਰਹਿ ਗਿਆ? ਤੁਸੀਂ ਐਵੇਂ ਆ ਕੰਨਾਂ ਕੇਸ ਦੀ ਮਾਰ ਛੱਡਿਆ ਕਰੋ, ਜੇ ਕੋਈ ਗੱਲ ਕਹਿੰਦੇ ਵੀ ਹੁੰਦੇ ਆ, ਹਾਊ ਪਰੇ ਕਰ ਛੱਡੀ।
ਆ ਜਾ, ਅੰਦਰ ਜਾਂਦੇ ਆ।
ਭਾਬੀ, ਲੈ ਆਇਓ ਚਾਹ ਅੰਦਰ ਹੀ।
ਦੀਦੀ, ਭਾਬੀ, ਲੈ ਆ ਚਾਹ। ਉਹ ਤੇ ਭਾਵੇਂ ਮੇਰੀ ਗੱਲ ਮੰਨ ਹੀ ਲਵੇ, ਵੱਢਣ ਵਾਲੀ ਤਾਂ ਸਾਡੀ ਬੁੱਢੜੀ ਆ, ਜਿਹੜੀ ਪਵਾੜੇ ਦੀ ਜੜ ਵਾ, ਕਿਸੇ ਗੱਲ ਸੁਣਦੀ ਨਹੀਂ, ਗਿਣਦੀ ਨਹੀਂ।
ਦੀਪ, ਲੰਬਾਰੀ ਨੂੰ ਜਿੰਦਾ ਮਾਰ ਆਈ ਸੀ?
ਨਹੀਂ ਮੰਮੀ, ਅਲਮਾਰੀ 'ਚ ਕੀ ਸੀ ਮੇਰੀ 'ਚ ਜਿਹੜਾ ਮੈਂ ਉਹਨੂੰ ਜਿੰਦਰਾ ਮਾਰਨਾ ਸੀ? ਰਹਿ ਕੇ ਉੱਥੇ ਕੱਪੜੇ ਹੀ ਆ, ਹੋਰ ਜਿਹੜਾ ਮਾਸਾ ਭੋਰਾ ਮੇਰਾ ਗਹਿਣਾ ਸੀ ਉਹ ਤੇ ਜਦੋਂ ਇਹ ਬਿਮਾਰ ਸੀ ਉਦੋਂ ਸਾਰੇ ਉਦੋਂ ਪੈਸੇ ਉੱਤੇ ਲੱਗ ਗਏ ਵੇਚ ਵਾਚ ਕੇ ਤੇ ਸਾਰਾ ਕੁਛ ਖਤਮ ਹੋ ਗਿਆ। ਤੇ ਹੁਣ ਕੱਪੜਿਆਂ ਨੂੰ ਕੀ ਜਿੰਦਰੇ ਮਾਰਨੇ ਸੀ? ਨਾਲੇ ਉਸੇ ਅਲਮਾਰੀ 'ਚ ਆ ਮੰਮੀ ਦੇ ਸੂਟ ਸੀ, ਤੇ ਮੈਂ ਕਿਹਾ ਜੇ ਮੈਂ ਉਹਨਾਂ ਦੇ ਕੱਪੜੇ ਕੱਢ ਕੇ ਬਾਹਰ ਤੇ ਕੀਤਾ ਲੌਕ ਤੇ ਆਖੂਗੀ ਲੈ ਮੇਰੇ ਕੱਢ ਕੇ ਬਾਹਰ ਸੁੱਟ ਗਈ ਆ, ਚੰਗੇ ਜਿਹੇ ਨਹੀਂ ਲੱਗੀਦਾ। ਕੋਈ ਨਹੀਂ ਆ, ਬਥੇਰਾ ਧਿਆਨ ਰੱਖਦੇ ਆ ਮੰਮੀ, ਉਹਨਾਂ ਨੇ ਕਿਹੜਾ ਉੱਥੋਂ ਕੋਈ ਚੀਜ਼ ਗਾਂਹ ਪਿਛਾਂਹ ਹੋਣ ਦੇਣੀ ਆ। ਮੇਰੀ ਗੱਲ ਸੁਣੋ, ਜਦੋਂ ਭਾਬੀ ਕੁਝ ਕਹਿੰਦੇ ਹੁੰਦੇ ਆ ਮੈਨੂੰ ਤੇ ਤੁਸੀਂ ਨਾ ਵਿੱਚ ਬੁਰੇ ਨਾ ਬਣਿਆ ਕਰੋ। ਜਦੋਂ ਹੁਣ ਮੈਂ ਇੱਥੇ ਆ ਹੀ ਗਈ ਆ ਤੇ ਰਹਿਣਾ ਤੇ ਮੈਂ ਇਹਨਾਂ ਦੇ ਕੋਲ ਹੀ ਆ, ਤੇ ਘਰ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਵਾ, ਤੇ ਹੋਊ ਪਰੇ ਕਰ ਛੱਡਿਆ ਕਰੋ, ਮੈਂ ਆਪੇ ਹੈਂਡਲ ਕਰ ਲੈਣੀ ਆ। ਜੇ ਇੱਥੇ ਹੁਣ ਕੋਈ ਗੱਲ ਹੋ ਗਈ ਤੇ ਉੱਥੋਂ ਤੱਕ ਪਹੁੰਚੀ ਆ ਤੇ ਉਹਨਾਂ ਨੇ ਕਹਿਣਾ ਵਾ ਵੀ ਇਹੋ ਹੀ ਨਹੀਂ ਚੰਗੀ, ਪਹਿਲਾਂ ਇੱਥੋਂ ਉੱਠੀ ਆ ਤੇ ਉੱਥੇ ਜਾ ਕੇ ਬਹਿ ਗਈ ਆ, ਤੇ ਹੁਣ ਉੱਥੇ ਵੀ ਇਹਦੀ ਬਣ ਨਹੀਂ ਆਈ। ਭਰਜਾਈ ਨਾ ਤੁਹਾਡੇ ਸਾਹਮਣੇ ਦਵਿੰਦਰ ਕਿੰਨਾ ਕੁਝ ਕਰਦੀ ਸੀ ਜਦੋਂ ਮੈਂ ਆਉਣ ਲੱਗੀ ਹਾਂ।
ਤੇ ਪੁੱਤ ਤੇਰੀ ਵਧੀਆ ਵਾ, ਪਰ ਅਸੀਂ ਕਿਹੜੀ ਤੁਹਾਨੂੰ ਕਦੀ ਮਾੜੀ ਮੱਤ ਦਿੱਤੀ ਆ? ਸੋਚ ਵਧੀਆ ਹੋਣੀ ਵੀ ਚਾਹੀਦੀ ਆ, ਪਰ ਜਿੱਦਾਂ ਦਾ ਬੰਦਾ ਹੋਏ ਨਾ ਉਦਾਂ ਚੱਲਣਾ ਪੈਂਦਾ, ਨਹੀਂ ਤੇ ਦੁਨੀਆ ਸ਼ਦਾਈ ਸਮਝਦੀ ਆ।
ਠੀਕ ਹੈ ਮੰਮੀ ਤੁਹਾਡੀ ਗੱਲ, ਪਰ ਜਦੋਂ ਹੁਣ ਮੈਂ ਉੱਥੋਂ ਫੈਸਲਾ ਕਰਕੇ ਆ ਗਈ ਆ ਵੀ ਮੈਂ ਸਾਲ ਦੋ ਸਾਲ ਇੱਥੇ ਰਹਿਣਾ ਵਾ, ਤੇ ਮੈਨੂੰ ਇੱਥੇ ਆ ਕੱਟਣੇ ਪੈਣੇ। ਜੇ ਮੈਂ ਇੱਥੋਂ ਝੋਲਾ ਚੁੱਕ ਕੇ ਹੁਣ ਮੁੜ ਕੇ ਗਈ ਆ ਕਿਸੇ ਗੱਲ ਤੋਂ ਤੇ ਫੇਰ ਮੈਂ ਹੀ ਬੁਰੀ ਬਣ ਜਾਣਾ ਵਾ ਵੀ ਇਹੋ ਹੀ ਨਹੀਂ ਚੰਗੀ। ਦਵਿੰਦਰ ਨੇ ਕਹਿਣਾ ਮੈਂ ਤਾਂ ਰੌਲਾ ਪਾਉਂਦੀ ਹਾਂ ਵੀ ਇਹ ਚੰਗੀ ਨਹੀਂ, ਤੇ ਇਹਨੂੰ ਵੀ ਮੌਕਾ ਮਿਲ ਜਾਣਾ ਗੱਲਾਂ ਕਰਨ ਦਾ, ਤੇ ਮੈਂ ਸਾਰਿਆਂ ਜੀਆਂ ਤੋਂ ਬੁਰੀ ਜੂ ਬਣਨਾ ਵਾ ਤੇ ਚੁੱਪ ਕਰਕੇ ਆਪਣਾ ਟਾਈਮ ਕੱਢਦੀ ਆ। ਜਿੰਨਾ ਚਿਰ ਮੇਰੀਆਂ ਕੁੜੀਆਂ ਪੜ੍ਹਦੀਆਂ ਆ ਓਨਾ ਚਿਰ ਹੀ ਤੰਗੀ ਆ, ਮੁੜ ਕੇ ਕਾਹਦੀ ਤੰਗੀ?
ਅੱਛਾ ਚੱਲ ਮੰਮੀ ਤੇਰੀ।
ਦੀਪ, ਚਾਹ ਪੀ ਕੇ ਤੇ ਮਸ਼ੀਨ 'ਚ ਕੱਪੜੇ ਪਏ ਆ ਤੇ ਉਹ ਮੈਂ ਕੱਢ ਕੇ ਸੁੱਕਣੇ ਪਾ ਦੀ ਹੰਘਾਲ ਕੇ।
ਪਾ ਦਿੰਨੀ ਭਾਬੀ ਜੀ।
ਵੇਖ ਲਾ, ਮੈਂ ਇਸ ਗੱਲੋਂ ਕਹਿੰਦੀ ਆਂ, ਤੇਰਾ ਇਹਨੇ ਭੇਤ ਪਾ ਲੈਣਾ ਈ ਓ।
ਚੱਲ ਕੋਈ ਗੱਲ ਨਹੀਂ ਮੰਮੀ, ਕੰਮ ਕਰਦਿਆਂ ਕਿਹੜਾ ਮੈਂ ਕੱਸ ਚੱਲੀ ਆ। ਕੰਮ ਦੀ ਨਹੀਂ ਮੈਨੂੰ ਕੋਈ ਪਰਵਾਹ, ਮੈਂ ਬਥੇਰਾ ਕਰ ਲੈਂਦੀ ਆ।